ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਊਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਲਈ।
ਮੈਨੂੰ ਪਾਲ ਸਿੰਘ ਹੈ ਜੀ।
ਤੇ ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਮੇਰਾ ਪਿੰਡ ਭਾਰਲਾ ਨੀਚਾ ਜੀ।
ਅੱਜ ਉਹਦੇ ਇਹਦੇ ਐਕਸ਼ਨ ਹੋਇਆ GLADA ਵੱਲੋਂ, ਕਲੋਨੀ ਢਾਹ ਕੇ ਗਏ ਨੇ, ਕੀ ਮਾਮਲਾ ਪੂਰਾ ਜੀ?
ਇਹ ਮਾਮਲਾ ਸਰ, ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਤੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਤੇ ਉਹ ਕਹਿੰਦਾ ਵੀ ਯਾਰ ਦੂਜੇ ਬੰਦੇ ਤੇਰੇ ਸਾਰੇ ਸਹਿਮਤ ਨੇ, ਵੀ ਤੈਨੂੰ ਕੀ ਇਤਰਾਜ਼ ਹੈ? ਮੈਂ ਕਿਹਾ ਵੀ ਮੈਨੂੰ ਇਤਰਾਜ਼ ਹੈ। ਮੈਨੂੰ ਕਹਿੰਦਾ ਤੂੰ ਵੀ ਜਗ੍ਹਾ ਆਪਣੀ ਵੇਚ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣੀ।
ਇਹ ਕਲੋਨੀ ਕੋਈ ਮਨਜ਼ੂਰੀ ਲਈ ਸੀ ਉਹਨੇ?
ਨਾ, ਕੋਈ ਮਨਜ਼ੂਰੀ ਨਹੀਂ ਹੋਈ।
ਇਹ ਗੈਰ ਕਾਨੂੰਨੀ ਸੀ?
ਗੈਰ ਕਾਨੂੰਨੀ ਸੀ ਜੀ।
ਤੇ ਫਿਰ ਕਿਵੇਂ ਚੱਲੀ ਇਹ ਕਾਰਵਾਈ?
ਇਹ ਫਿਰ ਜਾ ਕੇ ਇਹਨੇ ਥਾਣੇ ਦਰਖਾਸਤ ਦੇ ਦਿੱਤੀ ਮੇਰੇ ਤੇ, ਕਹਿੰਦਾ ਵੀ ਮੈਨੂੰ ਉੱਥੇ ਕੰਮ ਕਰਨ ਤੋਂ ਰੋਕਦਾ। ਫਿਰ ਮੈਂ ਇਹਦੇ ਖਿਲਾਫ GLADA 'ਚ ਡੀਸੀ ਸਾਹਿਬ ਦੇ, ਐਸਡੀਐਮ ਸਾਹਿਬ ਦੇ, ਏਡੀ ਸਾਹਿਬ ਦੇ, ਮੈਂ ਸਾਰਿਆਂ ਦੇ ਵਿਜੀਲੈਂਸ ਵੀ ਪਾਤੀ ਜੀ ਮੈਂ ਇਹਦੇ ਖਿਲਾਫ। ਇਹ ਬਾਅਦ 'ਚ ਅੱਜ 6 ਮਹੀਨੇ ਬਾਅਦ ਤਕਰੀਬਨ ਇਹ 'ਤੇ ਕਾਰਵਾਈ ਹੋਈ ਹੈ ਜੀ। ਮੈਂ ਉਹਨਾਂ ਦਾ ਧੰਨਵਾਦ ਬਹੁਤ ਕਰਦਾ ਜੀ।
ਕੋਈ ਕੋਰਟ 'ਚ ਵੀ ਲੈ ਕੇ ਗਏ?
ਬਸ ਕੋਰਟ 'ਚ ਵੀ ਹਾਈ ਕੋਰਟ ਮੇਰੀ ਪਾਇਆ ਹੈ ਜੀ, ਹਾਈ ਕੋਰਟ ਡਾਇਰੈਕਸ਼ਨ ਪਾਈ ਹੋਈ ਸੀ ਮੇਰੀ ਜੀ।
ਉੱਥੋਂ ਹੋਈ ਹੈ ਕੋਈ ਡਾਇਰੈਕਸ਼ਨ ਜੀ?
ਉੱਥੋਂ ਇਹਨਾਂ ਨੂੰ ਹੋਈ ਹੋਈ ਹੈ ਜੀ ਡਾਇਰੈਕਸ਼ਨ, ਤਾਂ ਹੀ ਤਾਂ ਇਹਨੇ ਕਾਰਵਾਈ ਹੋਈ ਹੈ ਜੀ।
ਤੇ ਅੱਜ ਜਿਹੜਾ GLADA ਨੇ ਐਕਸ਼ਨ ਲਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਜੀ ਧੰਨਵਾਦ ਕਰਦਾ, ਮੈਂ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ ਜੀ।
ਜਿਹੜਾ
ਇਹ ਕਿੰਨੇ ਏਕੜ, ਇਹ ਕਿੰਨੇ ਏਰੀਆ ਦੇ ਵਿੱਚ ਬਣਾ ਰਹੇ ਸੀ ਗੈਰ ਕਾਨੂੰਨੀ ਕਲੋਨੀ?
ਇਹ ਸਵਾ ਕਿੱਲੇ 'ਚ ਜੀ।
ਕੋਈ ਫੀਸ ਨਹੀਂ ਪਾਈ ਜੀ?
ਨਾ ਕੋਈ ਫੀਸ ਨਹੀਂ ਭਰਾਈ ਇਹਨੇ, ਸੜਕਾਂ ਉੱਦਾਂ ਹੀ ਪਾਤੀਆਂ ਜੀ, ਕੋਈ ਸੀਵਰੇਜ ਨਹੀਂ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ। ਇਹ ਅੱਗੇ ਵੀ ਕਈ ਕਲੋਨੀਆਂ ਬਣਾ ਗਏ ਜੀ ਨਜਾਇਜ਼, ਅਤੇ ਇਹਨੂੰ ਰੋਕਿਆ ਕਿਸੇ ਨੇ ਨਹੀਂ ਜੀ। ਅਤੇ ਇਸ ਤਰ੍ਹਾਂ ਇਹਦੇ ਨਾਲ ਬਹੁਤ ਅਰਬਾਂ ਰੁਪਈਆ ਕਮਾਈ ਫਿਰਦਾ ਜੀ ਇਹ ਇਸ ਕੰਮ 'ਤੇ। ਅਤੇ ਹੁਣ ਮੈਂ ਇਹਨੂੰ ਇਹੀ ਕਿਹਾ ਸੀ ਵੀ ਤੂੰ ਮੇਰੀ ਜਗ੍ਹਾ ਛੱਡ ਦੇ। ਇਹ ਬਸ ਧੱਕੇ ਨਾਲ ਮੈਨੂੰ ਕਹਿੰਦਾ ਵੀ ਮੈਨੂੰ ਤੂੰ ਜ਼ਮੀਨ ਦੇ। ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਬਸ ਉੱਥੋਂ ਸਾਡਾ ਰੌਲਾ ਪਿਆ ਜੀ।
ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਇਹ ਕਰਦਾ ਜੀ, ਅੱਗੇ ਤੋਂ ਇਹ ਲੋਕ ਪੈਸੇ ਵਾਲੇ ਬੰਦੇ ਆ ਜੀ, ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ ਜੀ, ਅਤੇ ਇਸੇ ਤਰ੍ਹਾਂ ਕਲੋਨੀਆਂ ਕੱਟ ਕੇ ਸਸਤੀਆਂ ਜਗ੍ਹਾ ਲੈ ਕੇ ਜੀ ਗਾਹਾਂ ਮਹਿੰਗੇ ਰੇਟ 'ਤੇ ਵੇਚਦੇ ਨੇ ਜੀ ਇਹ, ਅਤੇ ਇਹ ਪੈਸੇ ਬਣਾ ਜਾਂਦੇ ਆ ਜੀ, ਅਤੇ ਇਹਨਾਂ 'ਤੇ ਕਾਰਵਾਈ ਕੋਈ ਨਹੀਂ ਹੁੰਦੀ। ਅਤੇ ਇਹ ਤਾਂ ਚਲੋ ਮਹਾਰਾਜ ਨੇ ਕਿਰਪਾ ਕਰਤੀ ਜੀ, ਇਹਨਾਂ 'ਤੇ ਕਾਰਵਾਈ ਕਰਤੀ, ਨਹੀਂ ਇਹ ਕਿਸੇ ਬੰਦੇ ਨੂੰ ਪੈਰੇ ਨਹੀਂ ਲੱਗਣ ਦਿੰਦੇ ਜੀ। ਇਹ ਅਫਸਰਾਂ ਨੂੰ ਖਰੀਦ ਲੈਂਦੇ ਆ ਜੀ।
ਅੱਗੇ ਕੋਈ ਹੋਰ ਵੀ ਕਲੋਨੀ ਕੱਟੀਆਂ ਨੇ?
ਇਹਨੇ ਬਹੁਤ ਕਲੋਨੀਆਂ ਕੱਟੀਆਂ ਜੀ, ਇਹ 6-7 ਕਲੋਨੀਆਂ ਕੱਟ ਗਿਆ ਜੀ। ਇਹ 'ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਅਸੀਂ ਕਹਿੰਦੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਲੋਨਾਈਜ਼ਰਾਂ ਨੂੰ ਇਹੋ ਜਿਹੇ ਨੱਥ ਪਾਉਣੀ ਚਾਹੀਦੀ ਹੈ।
ਉਹਨਾਂ ਦੀ ਵੀ ਜਾਂਚ ਹੋਈ? ਕੀ ਕਹੋਗੇ ਜਿਹੜਾ ਐਕਸ਼ਨ ਹੋਇਆ ਅੱਜ ਜੀ?
ਮੈਂ ਪੰਜਾਬ ਸਰਕਾਰ ਦਾ, GLADA ਦਾ, ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ ਅਤੇ ਕੋਰਟ ਦਾ, ਹਾਈ ਕੋਰਟ ਦਾ ਅਤੇ ਤੁਹਾਡਾ ਚੈਨਲ ਵਾਲਾ ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਜਿਹੜਾ ਇਹਦੇ 'ਤੇ ਐਕਸ਼ਨ ਹੋਇਆ ਜੀ।
ਐਕਸ਼ਨ ਕੀਤਾ ਹੈ, ਕਿੰਨੇ ਏਕੜ ਚ ਸੀਗੀ, ਕਦੋਂ ਤੱਕ ਇਹ ਨਜਾਇਜ਼ ਬਣੀ ਹੋਈ ਸੀ ਸਾਰੇ ਇਹ?
ਚਲੋ, ਇਹ 2 ਮਹੀਨੇ ਪਹਿਲਾਂ ਬਣੀ ਹੈ ਜੀ। ਇਹਨਾਂ ਨੂੰ ਨੋਟਿਸ ਕੱਢਿਆ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ, ਉਸ ਦੇ ਅਗੇਂਸਟ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਡੈਮੋਲੀਸ਼ਨ, ਉਹ ਕੀਤੀ ਹੈ।
ਤੇ ਕਿੰਨੇ ਘਰ ਬਣ ਚੁੱਕੇ ਜੀ ਕੋਈ ਇੱਥੇ?
ਨਹੀਂ, ਕੋਈ ਘਰ ਨਹੀਂ ਬਣਿਆ ਜੀ।
ਇਹ ਜਿਹੜੀ ਕਾਰਵਾਈ ਜਿਹੜਾ ਕੀਤੀ ਗਈ ਹੈ, ਇਹ ਕੋਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ?
ਨਹੀਂ ਜੀ, ਇਲੀਗਲ ਕਲੋਨੀ ਦੀ ਕੰਪਲੇਂਟ ਆਈ ਸੀਗੀ, ਅਸੀਂ ਕੰਪਲੇਂਟ ਦੇ ਅਗੇਂਸਟ ਕੀਤਾ ਸਾਰਾ ਕੁਝ।
ਨਹੀਂ।
ਮੈਨੂੰ ਪਾਲ ਸਿੰਘ ਹੈ ਜੀ।
ਤੇ ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਮੇਰਾ ਪਿੰਡ ਭਾਰਲਾ ਨੀਚਾ ਜੀ।
ਅੱਜ ਉਹਦੇ ਇਹਦੇ ਐਕਸ਼ਨ ਹੋਇਆ GLADA ਵੱਲੋਂ, ਕਲੋਨੀ ਢਾਹ ਕੇ ਗਏ ਨੇ, ਕੀ ਮਾਮਲਾ ਪੂਰਾ ਜੀ?
ਇਹ ਮਾਮਲਾ ਸਰ ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਅਤੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਅਤੇ ਉਹ ਕਹਿੰਦਾ ਵੀ ਯਾਰ ਦੂਜੇ ਬੰਦੇ ਤੇਰੇ ਸਾਰੇ ਸਹਿਮਤ ਨੇ, ਵੀ ਤੈਨੂੰ ਕੀ ਇਤਰਾਜ਼ ਹੈ? ਮੈਂ ਕਿਹਾ ਵੀ ਮੈਨੂੰ ਇਤਰਾਜ਼ ਹੈ। ਮੈਨੂੰ ਕਹਿੰਦਾ ਤੂੰ ਵੀ ਜਗ੍ਹਾ ਆਪਣੀ ਵੇਚ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣੀ।
ਇਹ ਕਲੋਨੀ ਕੋਈ ਮਨਜ਼ੂਰੀ ਲਈ ਸੀ ਉਹਨੇ?
ਜਾ ਨਾ ਕੋਈ ਮਨਜ਼ੂਰੀ ਨਹੀਂ ਹੋਈ, ਗੈਰ ਕਾਨੂੰਨੀ ਸੀ ਜੀ।
ਇਹ ਗੈਰ ਕਾਨੂੰਨੀ ਸੀ? ਤੇ ਫਿਰ ਕਿਵੇਂ ਚੱਲੀ ਇਹ ਕਾਰਵਾਈ?
ਇਹ ਫਿਰ ਜਾ ਕੇ ਇਹਨੇ ਥਾਣੇ ਦਰਖਾਸਤ ਦੇ ਦਿੱਤੀ ਮੇਰੇ 'ਤੇ, ਕਹਿੰਦਾ ਵੀ ਮੈਨੂੰ ਉੱਥੇ ਕੰਮ ਕਰਨ ਤੋਂ ਰੋਕਦਾ। ਫਿਰ ਮੈਂ ਇਹਦੇ ਖਿਲਾਫ GLADA 'ਚ ਡੀਸੀ ਸਾਹਿਬ ਦੇ, ਐਸਡੀਐਮ ਸਾਹਿਬ ਦੇ, ਏਡੀ ਸਾਹਿਬ ਦੇ, ਮੈਂ ਸਾਰਿਆਂ ਦੇ ਵਿਜੀਲੈਂਸ ਵੀ ਪਾਤੀ ਜੀ ਮੈਂ ਇਹਦੇ ਖਿਲਾਫ। ਇਹ ਬਾਅਦ 'ਚ ਅੱਜ 6 ਮਹੀਨੇ ਬਾਅਦ ਤਕਰੀਬਨ ਇਹ 'ਤੇ ਕਾਰਵਾਈ ਹੋਈ ਹੈ ਜੀ। ਮੈਂ ਉਹਨਾਂ ਦਾ ਧੰਨਵਾਦ ਬਹੁਤ ਕਰਦਾ ਜੀ।
ਕੋਈ ਕੋਰਟ 'ਚ ਵੀ ਲੈ ਕੇ ਗਏ?
ਬਸ ਕੋਰਟ 'ਚ ਵੀ ਹਾਈ ਕੋਰਟ ਮੇਰੀ ਪਾਇਆ ਹੋਇਆ ਜੀ, ਹਾਈ ਕੋਰਟ ਡਾਇਰੈਕਸ਼ਨ ਪਾਈ ਹੋਈ ਸੀ ਮੇਰੀ ਜੀ।
ਉੱਥੋਂ ਹੋਈ ਹੈ ਕੋਈ ਅਰੈਸਟ ਜੀ?
ਉੱਥੋਂ ਇਹਨਾਂ ਨੂੰ ਹੋਈ ਹੋਈ ਹੈ ਜੀ ਡਾਇਰੈਕਸ਼ਨ, ਤਾਂ ਹੀ ਤਾਂ ਇਹਨੇ ਕਾਰਵਾਈ ਹੋਈ ਹੈ ਜੀ।
ਅੱਜ ਜਿਹੜਾ GLADA ਨੇ ਐਕਸ਼ਨ ਲਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਜੀ ਧੰਨਵਾਦ ਕਰਦਾ ਮੈਂ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ ਜੀ।
ਜਿਹੜਾ
ਇਹ ਕਿੰਨੇ ਏਕੜ, ਇਹ ਕਿੰਨੇ ਏਰੀਆ ਦੇ ਵਿੱਚ ਬਣਾ ਰਹੇ ਸੀ ਗੈਰ ਕਾਨੂੰਨੀ ਕਲੋਨੀ?
ਇਹ ਸਵਾ ਕਿੱਲੇ 'ਚ ਜੀ।
ਕੋਈ ਫੀਸ ਨਹੀਂ ਭਰਾਈ ਜੀ?
ਨਾ ਕੋਈ ਫੀਸ ਨਹੀਂ ਭਰਾਈ ਇਹਨੇ, ਸੜਕਾਂ ਉੱਦਾਂ ਹੀ ਪਾਤੀਆਂ ਜੀ, ਕੋਈ ਸੀਵਰੇਜ ਨਹੀਂ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ। ਇਹ ਅੱਗੇ ਵੀ ਕਈ ਕਲੋਨੀਆਂ ਬਣਾ ਗਏ ਜੀ ਨਜਾਇਜ਼, ਅਤੇ ਇਹਨੂੰ ਰੋਕਿਆ ਕਿਸੇ ਨੇ ਨਹੀਂ ਜੀ। ਅਤੇ ਇਸ ਤਰ੍ਹਾਂ ਇਹਦੇ ਨਾਲ ਬਹੁਤ ਅਰਬਾਂ ਰੁਪਈਆ ਕਮਾਈ ਫਿਰਦਾ ਜੀ ਇਹ ਇਸ ਕੰਮ 'ਚ। ਅਤੇ ਹੁਣ ਮੈਂ ਇਹਨੂੰ ਇਹੀ ਕਿਹਾ ਸੀ ਵੀ ਤੂੰ ਮੇਰੀ ਜਗ੍ਹਾ ਛੱਡ ਦੇ। ਇਹ ਬਸ ਧੱਕੇ ਨਾਲ ਮੈਨੂੰ ਕਹਿੰਦਾ ਵੀ ਮੈਨੂੰ ਤੂੰ ਜ਼ਮੀਨ ਦੇ। ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਬਸ ਉੱਥੋਂ ਸਾਡਾ ਰੌਲਾ ਪਿਆ ਜੀ।
ਜਿਹੜਾ ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਇਹ ਕਰਦਾ ਜੀ, ਅੱਗੇ ਤੋਂ ਇਹ ਲੋਕ ਪੈਸੇ ਵਾਲੇ ਬੰਦੇ ਆ ਜੀ, ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ ਜੀ, ਅਤੇ ਇਸੇ ਤਰ੍ਹਾਂ ਕਲੋਨੀਆਂ ਕੱਟ ਕੇ ਸਸਤੀਆਂ ਜਗ੍ਹਾ ਲੈ ਕੇ ਜੀ ਗਾਹਾਂ ਮਹਿੰਗੇ ਰੇਟ 'ਤੇ ਵੇਚਦੇ ਨੇ ਜੀ ਇਹ, ਅਤੇ ਇਹ ਪੈਸੇ ਬਣਾ ਜਾਂਦੇ ਆ ਜੀ, ਅਤੇ ਇਹਨਾਂ 'ਤੇ ਕਾਰਵਾਈ ਕੋਈ ਨਹੀਂ ਹੁੰਦੀ। ਅਤੇ ਇਹ ਤਾਂ ਚਲੋ ਮਹਾਰਾਜ ਨੇ ਕਿਰਪਾ ਕਰਤੀ ਜੀ, ਇਹਨਾਂ 'ਤੇ ਕਾਰਵਾਈ ਕਰਤੀ, ਨਹੀਂ ਇਹ ਕਿਸੇ ਬੰਦੇ ਨੂੰ ਪੈਰੇ ਨਹੀਂ ਲੱਗਣ ਦਿੰਦੇ ਜੀ। ਇਹ ਅਫਸਰਾਂ ਨੂੰ ਖਰੀਦ ਲੈਂਦੇ ਆ ਜੀ।
ਅੱਗੇ ਕੋਈ ਹੋਰ ਵੀ ਕਲੋਨੀ ਕੱਟੀਆਂ ਨੇ?
ਇਹਨੇ ਬਹੁਤ ਕਲੋਨੀਆਂ ਕੱਟੀਆਂ ਜੀ, ਇਹ 6-7 ਕਲੋਨੀਆਂ ਕੱਟ ਗਿਆ ਜੀ। ਇਹ 'ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਅਸੀਂ ਕਹਿੰਦੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਲੋਨਾਈਜ਼ਰਾਂ ਨੂੰ ਇਹੋ ਜਿਹੇ ਨੱਥ ਪਾਉਣੀ ਚਾਹੀਦੀ ਹੈ।
ਉਹਨਾਂ ਦੀ ਵੀ ਜਾਂਚ ਹੋਈ? ਕੀ ਕਹੋਗੇ ਜਿਹੜਾ ਐਕਸ਼ਨ ਹੋਇਆ ਅੱਜ ਜੀ?
ਮੈਂ ਪੰਜਾਬ ਸਰਕਾਰ ਦਾ, GLADA ਦਾ, ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ, ਅਤੇ ਕੋਰਟ ਦਾ, ਹਾਈ ਕੋਰਟ ਦਾ ਅਤੇ ਤੁਹਾਡਾ ਚੈਨਲ ਵਾਲਾ ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਜਿਹੜਾ ਇਹਦੇ 'ਤੇ ਐਕਸ਼ਨ ਹੋਇਆ ਜੀ।
ਐਕਸ਼ਨ ਕੀਤਾ ਹੈ, ਕਿੰਨੇ ਏਕੜ ਚ ਸੀਗੀ ਕਿ ਕਦੋਂ ਤੱਕ ਇਹ ਨਜਾਇਜ਼ ਬਣੀ ਹੋਈ ਸੀ ਸਾਰੇ ਇਹ?
ਚਲੋ, ਇਹ 2 ਮਹੀਨੇ ਪਹਿਲਾਂ ਬਣੀ ਹੈ ਜੀ। ਇਹਨਾਂ ਨੂੰ ਨੋਟਿਸ ਕੱਢਿਆ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ, ਉਸ ਦੇ ਅਗੇਂਸਟ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਡੈਮੋਲੀਸ਼ਨ, ਉਹ ਕੀਤੀ ਹੈ।
ਤੇ ਕਿੰਨੇ ਘਰ ਬਣ ਚੁੱਕੇ ਜੀ ਕੋਈ ਇੱਥੇ?
ਨਹੀਂ, ਕੋਈ ਘਰ ਨਹੀਂ ਬਣਿਆ ਜੀ।
ਇਹ ਜਿਹੜੀ ਕਾਰਵਾਈ ਜਿਹੜਾ ਕੀਤੀ ਗਈ ਹੈ, ਇਹ ਕੋਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ?
ਨਹੀਂ ਜੀ, ਇਲੀਗਲ ਕਲੋਨੀ ਦੀ ਕੰਪਲੇਂਟ ਆਈ ਸੀਗੀ, ਅਸੀਂ ਕੰਪਲੇਂਟ ਦੇ ਅਗੇਂਸਟ ਕੀਤਾ ਸਾਰਾ ਕੁਝ।
ਨਹੀਂ।
ਮੈਨੂੰ ਪਾਲ ਸਿੰਘ ਹੈ ਜੀ।
ਤੇ ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਮੇਰਾ ਪਿੰਡ ਭਾਰਲਾ ਨੀਚਾ ਜੀ।
ਅੱਜ ਉਹਦੇ ਇਹਦੇ ਐਕਸ਼ਨ ਹੋਇਆ GLADA ਵੱਲੋਂ, ਕਲੋਨੀ ਢਾਹ ਕੇ ਗਏ ਨੇ, ਕੀ ਮਾਮਲਾ ਪੂਰਾ ਜੀ?
ਇਹ ਮਾਮਲਾ ਸਰ ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਅਤੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਅਤੇ ਉਹ ਕਹਿੰਦਾ ਵੀ ਯਾਰ ਦੂਜੇ ਬੰਦੇ ਤੇਰੇ ਸਾਰੇ ਸਹਿਮਤ ਨੇ, ਵੀ ਤੈਨੂੰ ਕੀ ਇਤਰਾਜ਼ ਹੈ? ਮੈਂ ਕਿਹਾ ਵੀ ਮੈਨੂੰ ਇਤਰਾਜ਼ ਹੈ। ਮੈਨੂੰ ਕਹਿੰਦਾ ਤੂੰ ਵੀ ਜਗ੍ਹਾ ਆਪਣੀ ਵੇਚ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣੀ।
ਇਹ ਕਲੋਨੀ ਕੋਈ ਮਨਜ਼ੂਰੀ ਲਈ ਸੀ ਉਹਨੇ?
ਠੀਕ ਆ। ਨਾ ਕੋਈ ਮਨਜ਼ੂਰੀ ਨਹੀਂ ਹੋਈ, ਗੈਰ ਕਾਨੂੰਨੀ ਸੀ ਜੀ।
ਇਹ ਗੈਰ ਕਾਨੂੰਨੀ ਸੀ? ਤੇ ਫਿਰ ਕਿਵੇਂ ਚੱਲੀ ਇਹ ਕਾਰਵਾਈ?
ਇਹ ਫਿਰ ਜਾ ਕੇ ਇਹਨੇ ਥਾਣੇ ਦਰਖਾਸਤ ਦੇ ਦਿੱਤੀ ਮੇਰੇ 'ਤੇ, ਕਹਿੰਦਾ ਵੀ ਮੈਨੂੰ ਉੱਥੇ ਕੰਮ ਕਰਨ ਤੋਂ ਰੋਕਦਾ। ਫਿਰ ਮੈਂ ਇਹਦੇ ਖਿਲਾਫ GLADA 'ਚ ਡੀਸੀ ਸਾਹਿਬ ਦੇ, ਐਸਡੀਐਮ ਸਾਹਿਬ ਦੇ, ਏਡੀ ਸਾਹਿਬ ਦੇ, ਮੈਂ ਸਾਰਿਆਂ ਦੇ ਵਿਜੀਲੈਂਸ ਵੀ ਪਾਤੀ ਜੀ ਮੈਂ ਇਹਦੇ ਖਿਲਾਫ। ਇਹ ਬਾਅਦ 'ਚ ਅੱਜ 6 ਮਹੀਨੇ ਬਾਅਦ ਤਕਰੀਬਨ ਇਹ 'ਤੇ ਕਾਰਵਾਈ ਹੋਈ ਹੈ ਜੀ। ਮੈਂ ਉਹਨਾਂ ਦਾ ਧੰਨਵਾਦ ਬਹੁਤ ਕਰਦਾ ਜੀ।
ਕੋਈ ਕੋਰਟ 'ਚ ਵੀ ਲੈ ਕੇ ਗਏ?
ਬਸ ਕੋਰਟ 'ਚ ਵੀ ਹਾਈ ਕੋਰਟ ਮੇਰੀ ਪਾਇਆ ਹੈ ਜੀ, ਹਾਈ ਕੋਰਟ ਡਾਇਰੈਕਸ਼ਨ ਪਾਈ ਹੋਈ ਸੀ ਮੇਰੀ ਜੀ।
ਉੱਥੋਂ ਹੋਈ ਹੈ ਕੋਈ ਅਰੈਸਟ ਜੀ?
ਉੱਥੋਂ ਇਹਨਾਂ ਨੂੰ ਹੋਈ ਹੋਈ ਹੈ ਜੀ ਡਾਇਰੈਕਸ਼ਨ, ਤਾਂ ਹੀ ਤਾਂ ਇਹਨੇ ਕਾਰਵਾਈ ਹੋਈ ਹੈ ਜੀ।
ਤੇ ਅੱਜ ਜਿਹੜਾ GLADA ਨੇ ਐਕਸ਼ਨ ਲਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਜੀ ਧੰਨਵਾਦ ਕਰਦਾ ਮੈਂ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ ਜੀ।
ਜਿਹੜਾ
ਇਹ ਕਿੰਨੇ ਏਕੜ, ਇਹ ਕਿੰਨੇ ਏਰੀਆ ਦੇ ਵਿੱਚ ਬਣਾ ਰਹੇ ਸੀ ਗੈਰ ਕਾਨੂੰਨੀ ਕਲੋਨੀ?
ਇਹ ਸਵਾ ਕਿੱਲੇ 'ਚ ਜੀ।
ਕੋਈ ਫੀਸ ਨਹੀਂ ਪਾਈ?
ਨਾ, ਕੋਈ ਫੀਸ ਨਹੀਂ ਭਰਾਈ ਇਹਨੇ, ਸੜਕਾਂ ਉੱਦਾਂ ਹੀ ਪਾਤੀਆਂ ਜੀ, ਕੋਈ ਸੀਵਰੇਜ ਨਹੀਂ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ। ਇਹ ਅੱਗੇ ਵੀ ਕਈ ਕਲੋਨੀਆਂ ਬਣਾ ਗਏ ਜੀ ਨਜਾਇਜ਼, ਅਤੇ ਇਹਨੂੰ ਰੋਕਿਆ ਕਿਸੇ ਨੇ ਨਹੀਂ ਜੀ। ਅਤੇ ਇਸ ਤਰ੍ਹਾਂ ਇਹਦੇ ਨਾਲ ਬਹੁਤ ਅਰਬਾਂ ਰੁਪਈਆ ਕਮਾਈ ਫਿਰਦਾ ਜੀ ਇਹ ਇਸ ਕੰਮ 'ਤੇ। ਅਤੇ ਹੁਣ ਮੈਂ ਇਹਨੂੰ ਇਹੀ ਕਿਹਾ ਸੀ ਵੀ ਤੂੰ ਮੇਰੀ ਜਗ੍ਹਾ ਛੱਡ ਦੇ। ਇਹ ਬਸ ਧੱਕੇ ਨਾਲ ਮੈਨੂੰ ਕਹਿੰਦਾ ਵੀ ਮੈਨੂੰ ਤੂੰ ਜ਼ਮੀਨ ਦੇ। ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਬਸ ਉੱਥੋਂ ਸਾਡਾ ਰੌਲਾ ਪਿਆ ਜੀ।
ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਇਹ ਕਰਦਾ ਜੀ, ਅੱਗੇ ਤੋਂ ਇਹ ਲੋਕ ਪੈਸੇ ਵਾਲੇ ਬੰਦੇ ਆ ਜੀ, ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ ਜੀ, ਅਤੇ ਇਸੇ ਤਰ੍ਹਾਂ ਕਲੋਨੀਆਂ ਕੱਟ ਕੇ ਸਸਤੀਆਂ ਜਗ੍ਹਾ ਲੈ ਕੇ ਜੀ ਗਾਹਾਂ ਮਹਿੰਗੇ ਰੇਟ 'ਤੇ ਵੇਚਦੇ ਨੇ ਜੀ ਇਹ, ਅਤੇ ਇਹ ਪੈਸੇ ਬਣਾ ਜਾਂਦੇ ਆ ਜੀ, ਅਤੇ ਇਹਨਾਂ 'ਤੇ ਕਾਰਵਾਈ ਕੋਈ ਨਹੀਂ ਹੁੰਦੀ। ਅਤੇ ਇਹ ਤਾਂ ਚਲੋ ਮਹਾਰਾਜ ਨੇ ਕਿਰਪਾ ਕਰਤੀ ਜੀ, ਇਹਨਾਂ 'ਤੇ ਕਾਰਵਾਈ ਕਰਤੀ, ਨਹੀਂ ਇਹ ਕਿਸੇ ਬੰਦੇ ਨੂੰ ਪੈਰੇ ਨਹੀਂ ਲੱਗਣ ਦਿੰਦੇ ਜੀ। ਇਹ ਅਫਸਰਾਂ ਨੂੰ ਖਰੀਦ ਲੈਂਦੇ ਆ ਜੀ।
ਅੱਗੇ ਕੋਈ ਹੋਰ ਵੀ ਕਲੋਨੀ ਕੱਟੀਆਂ ਨੇ?
ਇਹਨੇ ਬਹੁਤ ਕਲੋਨੀਆਂ ਕੱਟੀਆਂ ਜੀ, ਇਹ 6-7 ਕਲੋਨੀਆਂ ਕੱਟ ਗਿਆ ਜੀ। ਇਹ 'ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ। ਅਸੀਂ ਕਹਿੰਦੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਲੋਨਾਈਜ਼ਰਾਂ ਨੂੰ ਇਹੋ ਜਿਹੇ ਨੱਥ ਪਾਉਣੀ ਚਾਹੀਦੀ ਹੈ।
ਉਹਨਾਂ ਦੀ ਵੀ ਜਾਂਚ ਹੋਈ? ਕੀ ਕਹੋਗੇ ਜਿਹੜਾ ਐਕਸ਼ਨ ਹੋਇਆ ਅੱਜ ਜੀ?
ਮੈਂ ਪੰਜਾਬ ਸਰਕਾਰ ਦਾ, GLADA ਦਾ, ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ ਅਤੇ ਕੋਰਟ ਦਾ, ਹਾਈ ਕੋਰਟ ਦਾ ਅਤੇ ਤੁਹਾਡਾ ਚੈਨਲ ਵਾਲਾ ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਜਿਹੜਾ ਇਹਦੇ 'ਤੇ ਐਕਸ਼ਨ ਹੋਇਆ ਜੀ।
ਐਕਸ਼ਨ ਕੀਤਾ ਹੈ, ਕਿੰਨੇ ਏਕੜ ਚ ਸੀਗੀ, ਕਦੋਂ ਤੱਕ ਇਹ ਨਜਾਇਜ਼ ਬਣੀ ਹੋਈ ਸੀ ਸਾਰੇ ਇਹ?
ਚਲੋ, ਇਹ 2 ਮਹੀਨੇ ਪਹਿਲਾਂ ਬਣੀ ਹੈ ਜੀ। ਇਹਨਾਂ ਨੂੰ ਨੋਟਿਸ ਕੱਢਿਆ ਨੇ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ, ਉਸ ਦੇ ਅਗੇਂਸਟ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਡੈਮੋਲੀਸ਼ਨ, ਉਹ ਕੀਤੀ ਹੈ।
ਤੇ ਕਿੰਨੇ ਘਰ ਬਣ ਚੁੱਕੇ ਜੀ ਕੋਈ ਇੱਥੇ?
ਨਹੀਂ, ਕੋਈ ਘਰ ਨਹੀਂ ਬਣਿਆ ਜੀ।
ਇਹ ਜਿਹੜੀ ਕਾਰਵਾਈ ਜਿਹੜਾ ਕੀਤੀ ਗਈ ਹੈ, ਇਹ ਕੋਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ?
ਨਹੀਂ ਜੀ, ਇਲੀਗਲ ਕਲੋਨੀ ਦੀ ਕੰਪਲੇਂਟ ਆਈ ਸੀਗੀ, ਅਸੀਂ ਕੰਪਲੇਂਟ ਦੇ ਅਗੇਂਸਟ ਕੀਤਾ ਸਾਰਾ ਕੁਛ।